ਪੰਜਾਬ ਹਰਿਆਣਾ ਸਰਹੱਦ ਤੇ kisanandolan ਦੇ ਅਧੀਨ 4 ਜਨਵਰੀ ਨੂੰ ਖਨੌਰੀ 'ਚ ਕਿਸਾਨ mahapanchayat ਦਾ ਆਯੋਜਨ ਕੀਤਾ ਗਿਆ ਤੇ ਇਸੇ ਕਿਸਾਨ mahapanchayat ਨੂੰ ਲੈ ਕੇ 39ਵੇਂ ਦਿਨ ਵੀ ਮਰਨ ਵਰਤ ਉੱਪਰ ਬੈਠੇ ਕਿਸਾਨ ਆਗੂ jagjitsinghdallewal ਨੇ ਦੇਸ਼ ਵਾਸੀਆਂ ਨੂੰ ਅਹਿਮ ਅਪੀਲ ਕੀਤੀ ਹੈ।
किसान भाइयों, राम राम, सत श्री अकाल। आप सबको पता है कि msp की लड़ाई लड़ी जा रही है। जो जो देश के लोग इस msp की लड़ाई का हिस्सा हैं और मजबूती से इस लड़ाई को लड़ना और जीतना चाहते हैं, उन सब से मेरी हाथ जोड़ के निवेदन है कि मैं आप सबसे 4 तारीख को, 4 जनवरी को khanauriborder पे आप सबको देखना चाहता हूँ, आप सबके दर्शन करना चाहता हूँ। 4 तारीख को khanauriborder पे आप सबने वहाँ पे मुझे दर्शन देने की कृपालता करनी। मैं आपका बहुत बहुत आभारी होऊंगा। धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨੇ ਦੇ ਉੱਪਰ ਬੈਠੇ ਨੇ ਤੇ ਕਿਸਾਨ ਆਗੂ jagjitsinghdallewal ਦਾ ਮਰਨ ਵਰਤ 39ਵੇਂ ਦਿਨ ਦੇ ਵਿੱਚ ਸ਼ਾਮਿਲ ਹੋ ਗਿਆ। ਕਿਸਾਨੀ ਮੰਗਾਂ ਨੂੰ ਲੈ ਕੇ, ਜਿਸ ਦੇ ਵਿੱਚ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ msp ਦੀ ਮੁੱਖ ਗਰੰਟੀ ਹੈ, ਇਸ ਨੂੰ ਲੈ ਕੇ ਕਿਸਾਨ jagjitsinghdallewal ਮਰਨ ਵਰਤ ਦੇ ਉੱਪਰ ਬੈਠੇ ਨੇ ਤੇ ਇਸ ਦੇ ਚੱਲਦੇ ਹੀ ਭਲਕੇ ਯਾਨੀ ਕਿ ਕੱਲ 4 ਜਨਵਰੀ ਨੂੰ mahapanchayat ਦਾ ਆਯੋਜਨ ਕੀਤਾ ਗਿਆ ਤੇ ਇਸ mahapanchayat ਦੇ ਤਹਿਤ ਲੱਖਾਂ ਕਿਸਾਨ khanauriborder ਦੇ ਉੱਪਰ ਇਕੱਠੇ ਹੋਣਗੇ ਅਤੇ mahapanchayat ਕਰਵਾਈ ਜਾਵੇਗੀ। ਦੱਸ ਦਈਏ ਕਿ jagjitsinghdallewal 26 ਨਵੰਬਰ ਤੋਂ ਭੁੱਖ ਹੜਤਾਲ ਤੇ ਨੇ ਤੇ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ ਤੇ ਇਸ ਦੇ ਵਿਚਾਲੇ ਹੀ ਉਹਨਾਂ ਦੇ ਵੱਲੋਂ ਭਲਕੇ ਹੋਣ ਵਾਲੀ ਕਿਸਾਨ mahapanchayat ਨੂੰ ਲੈ ਕੇ ਦੇਸ਼ ਵਾਸੀਆਂ ਨੂੰ ਵੱਡੀ ਅਪੀਲ ਕੀਤੀ ਗਈ ਹੈ।